<laughs> ਰੈਡੀ ਹੈ? ਸਟਾਰਟ ਹੋ ਜਾ, ਸਟਾਰਟ ਹੋ ਜਾ ਬੱਚੇ, ਗੁੱਸਾ ਨਾ ਕਰ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Bhangu Vlog ਦੇ ਵਿੱਚ। ਟਾਈਮ ਹੋ ਗਿਆ ਦੋ ਵੱਜ ਕੇ ਇਕੱਤੀ ਮਿੰਟ, ਯਾਨੀ ਢਾਈ ਵੱਜ ਗਏ। ਤੇ ਇਸ ਟਾਈਮ ਆਪਾਂ ਨੇ ਭੰਡਾਰਾ ਪਾਰ ਕਰਕੇ ਜਿਹੜੀ ਉਹ ਪੁਲੀ ਜੀ ਆਂਦੀ ਆ ਉਹ ਪਾਰ ਕਰ ਲਈ ਟੁੱਟੀ ਵੀ, ਤੇ ਹੁਣ ਬਾਰਡਰ ਪਾਰ ਕਰਕੇ ਰੁਕਾਂਗੇ ਕਿਤੇ। ਪਹਿਲਾਂ ਵਲੌਗ ਐਡਿਟ ਕੀਤਾ ਸਮਝ ਨਾਗਪੁਰ ਤੋਂ ਲੈ ਕੇ, ਨਾਗਪੁਰ ਤੋਂ ਪਿੱਛੇ ਤੋਂ ਬਸ ਜਦੋਂ ਐਂਡ ਕੀਤਾ ਸੀਗਾ ਵਲੌਗ ਦਾ ਪਿਛਲੇ ਦਾ, ਨਾਲ ਦੀ ਨਾਲ ਐਡਿਟ ਕਰਕੇ ਅਪਲੋਡ ਕੀਤਾ। ਤੇ ਫਿਰ ਹੁਣ ਨਾਲ ਦੂਆ ਸ਼ੁਰੂ ਕਰ ਲਿਆ ਤੇ ਚੱਲਦੇ ਆ ਹੁਣ ਜਿੱਥੇ ਤੱਕ ਗੱਡੀ ਚੱਲੂਗੀ ਚਲਾਵਾਂਗੇ। ਜਿੱਥੇ ਆ ਗਈ ਸੁਸਤੀ ਉੱਥੇ ਹੀ ਲਾ ਦੇਣੀ ਸਾਈਡ ਤੇ ਤੇ ਸੌਂ ਜਾਂਗੇ, ਠੀਕ ਆ ਨਾ। ਤੇ ਮੀਂਹ ਕਣੀ ਦਾ ਮੌਸਮ ਬਣਿਆ ਵਾ ਫੁੱਲ, ਪਰ ਹਲੇ ਬੱਦਲਵਾਈ ਜੀ ਉਹ ਆ, ਕੋਈ ਉਹ ਨਹੀਂ ਹੈਗਾ ਵੀ ਜਣਾ ਪੈ ਨਹੀਂ ਰਿਹਾ ਹਲੇ। ਲਓ ਇਹ ਮਿੱਤਰੋ, ਬਾਰਡਰ ਤੇ ਪਹੁੰਚ ਗਏ। ਤੇ ਟਿੱਪਰ ਦੀ ਪਤਾ ਨਹੀਂ ਪਿੱਛੇ ਦੇ ਕਾਹਦੇ ਫੋਟੋ ਖਿੱਚ ਕੇ ਲੈ ਗਿਆ। ਕੋਈ ਨਾ ਕੋਈ ਤਾਂ ਲਫੜਾ ਹੋਣਾ। ਚਲੋ ਦੇਖਦੇ ਆਂ। ਮੈਂ ਨਾ ਫਟਾਫਟ ਥੱਲੇ ਉਤਰ ਗਿਆ ਉਤਰ ਗਿਆ ਕੰਡੇ ਪਰ ਜਾ ਕੇ। ਆਪਣਾ ਵਜਨ ਆਇਆ ਚੁਤਾਲੀ, ਜਦ ਗੱਡੀ ਚੜੀ ਨਾ ਕੰਡੇ ਤੇ ਚੁਤਾਲੀ ਇੱਕ ਸੌ ਵੀਹ ਦਾ। ਮੈਂ ਫਟਾਫਟ ਥੱਲੇ ਉਤਰ ਗਿਆ, ਮੈਂ ਕਿਹਾ ਚੁਤਾਲੀ ਇੱਕ ਸੌ ਛੱਡਣਾ ਇਹਨੇ। ਮੈਨੂੰ ਕਹਿੰਦਾ ਬੜਾ ਤੇਜ਼ ਨਿਕਲਾ ਨਿਕਲਿਆ। ਚਲੋ ਪਹਿਲਾਂ ਐਂਟਰੀ ਦੇ ਆਵਾਂ, ਫਿਰ ਗੱਲ ਕਰਦੇ ਆਂ। ਆਹ ਦੇਖੋ, ਆਹ ਸਟੈਂਪ ਲਾ ਕੇ ਐਤਕੀ ਸਾਲਿਆਂ ਨੇ ਸੱਤ ਸੌ ਰੁਪਈਆ ਲੱਤਾ। ਅੱਗੇ ਮੈਂ ਭੀੜ ਹੁੰਦੀ ਆ, ਪੰਜ ਸੌ ਰੁਪਈਆ ਦੇ ਕੇ ਖਿਸਕ ਜਾਂਦਾ ਹੈਂ। ਤੇ ਐਤਕੀ ਦਿੱਤਾ ਇਹਨਾਂ ਨੇ ਲੱਤਾ ਸੱਤ ਸੌ ਰੁਪਈਆ। ਤੇ ਹੁਣ ਗੱਲ ਦੱਸਦਾ ਮੈਂ ਤੈਨੂੰ ਕੰਡੇ ਵਾਲੇ ਦੀ। ਕੰਡੇ ਵਾਲੇ ਨੂੰ ਐ ਸੀਗਾ ਵੀ ਮੈਂ ਚਾਰ ਪੰਜ ਸੌ ਆਪਣਾ ਬਣਾਉਂਗਾ। ਉਹ ਕਹਿ ਹੁਣ ਗੱਡੀ ਕੰਡੇ ਤੇ ਆਈ ਹਨਾ, ਤੇ ਮਤਲਬ ਹਾਲੇ ਤਾਂ ਗੱਡੀ ਉਹਦੇ 'ਚ ਸੀ, ਮੂਵਮੈਂਟ ਹੋਏ ਰਹੀ ਸੀ।
ਵੀ ਰੁਕੀ ਨਹੀਂ ਸੀ ਗੱਡੀ ਹੈਂ। ਤੇ ਕਹਿੰਦਾ ਵੇਟ ਜ਼ਿਆਦਾ ਹੈ। ਮੈਂ ਫਟਾਫਟ ਥੱਲੇ ਉਤਰ ਗਿਆ। ਮੈਨੂੰ ਐ ਤਾਂ ਮੈਂ ਕਿਹਾ ਕਿਤੇ ਐਂਟਰ ਨਾ ਮਾਰ ਦੇਵੇ। ਤੇ ਉਹ ਵੇਟ ਆ ਗਿਆ ਉਹਦੇ 'ਚ ਪੂਰਾ ਪੂਰਾ ਚੁਤਾਲੀ ਚੁਤਾਲੀ ਦਸ। ਜਦ ਮੈਂ ਥੱਲੇ ਉਤਰਿਆ, ਚੁਤਾਲੀ ਉਹ ਉਹ ਰਹਿ ਗਿਆ ਪੂਰਾ ਚੁਤਾਲੀ ਹਜ਼ਾਰ ਹੈਂ। ਤੇ ਮੈਨੂੰ ਕਹਿੰਦਾ ਬੜਾ ਤੇਜ਼ ਹੈ, ਇੱਕਦਮ ਸੇ ਨੀਚੇ ਉਤਰ ਗਿਆ। ਉਹ ਮੈਂ ਕਿਹਾ ਹੋਰ ਓਵਰਲੋਡ ਕੀ ਪਰਚੀ ਥੋੜੀ ਕਟਵਾਣੀ ਦੀ ਮੈਂ। ਫਿਰ ਕਹਿੰਦਾ ਦੋ ਸੌ ਕਿਲੋ ਜ਼ਿਆਦਾ ਹੈ। ਮੈਂ ਕਿਹਾ ਤੂੰ ਇਹ ਹਿਸਾਬ ਲਾ, ਮੈਂ ਕਿਹਾ ਮੇਰਾ ਦੋ ਸੌ ਕਿਲੋ ਵਜਨ ਜ਼ਿਆਦਾ ਵੀ ਮੇਰਾ ਦੋ ਸੌ ਕਿਲੋ ਵਜਨ ਹੋਏਗਾ? ਮੰਨਿਆ ਚੱਲ ਅੱਸੀ ਨੱਬੇ ਕਿਲੋ ਹੈ, ਮੈਂ ਕਿਹਾ ਦੋ ਸੌ ਕਿਲੋ ਥੋੜੀ ਜ਼ਿਆਦਾ ਹੋਏਗਾ। कह रहा ओवरलोड तो है ना। ਮੈਂ ਕਿਹਾ चौवालीस से एक सौ छोड़ते हैं, पूरा चौवालीस चौवालीस ਹਜ਼ਾਰ ਹੈ। ਮੈਂ ਕਿਹਾ ਤਾਂ ਢਿੱਲਾ ਜਿਹਾ ਮੂੰਹ ਕਰਕੇ ਕਹਿੰਦਾ ਕੋਈ ਨਹੀਂ, ਲੈ ਜਾਓ, ਕਹਿ ਰਿਹਾ ਛੋੜ ਦੇਤੇ हैं। ਮੈਂ ਕਿਹਾ ਛੱਡਣਾ ਪੈਣਾ ਤੈਨੂੰ। ਤੇ ਬਾ ਹੁਣ ਛੱਤੀਸਗੜ੍ਹ ਬਾਰਡਰ ਤੇ ਉਹ ਦਿਖਾ ਕੇ ਮਕੈਨੀਕਲ ਸਾਫ। ਲਓ ਵੀ ਮਿੱਤਰੋ, ਬਾਰਡਰ ਕਰ ਲਿਆ ਪਾਰ। ਇਹਨਾਂ ਦੀ ਨਹੀਂ ਸਮਝ ਆਂਦੀ ਸਾਲੇ, ਕਦੇ ਕਹਿ ਦਿੰਨੇ ਆ ਇਹਨੂੰ ਵੀ ਤਰੀਕ ਤੋਂ ਤਰੀਕ ਹੈਂ, ਕਦੇ ਕਹਿ ਦਿੰਨੇ ਆ ਮਹੀਨਾ ਚੇਂਜ ਹੋਏ ਤੇ ਨਹੀਂ ਆਉਂਦਾ ਹੈਗਾ ਹੈਂ। ਇੱਕ ਵਾਰੀ ਉਹ ਕੱਟਿਆ ਇਹਨਾਂ ਨੇ, ਕਹਿੰਦੇ ਤਰੀਕ ਤੋਂ ਤਰੀਕ ਹੋਊਗਾ ਹੈਂ। ਐਤਕੀ ਕਹਿੰਦਾ ਕਹਿੰਦਾ ਮਹੀਨਾ ਚੇਂਜ ਹੋ ਗਿਆ, ਫੇਰ ਕਟਾਓ। ਮੈਂ ਕਿਹਾ ਤੂੰ ਇੱਕਣਾ ਹੀ ਐਂਟਰੀ ਕਰ, ਦੇਖੀ ਜਾਊਗੀ ਕਿਆ ਬਣਦਾ। ਮੈਂ ਕਿਹਾ ਤੇ ਹੁਣ ਕਿਉਂ ਆਪਾਂ ਨੇ ਕਿਹੜਾ ਦਿਨੇ ਚੱਲਣਾ ਆ, ਲਾਈਟਾਂ ਹੀ ਲੱਗੀ ਤੇ ਚੱਕ ਦਾਂਗੇ। ਆ ਦੁਰਗ ਦੇ ਪਹਿਲਾਂ ਰਸਤਾ ਬੰਦ ਕਰਿਆ ਵਾ ਤਾਂ ਇੱਧਰ ਨੂੰ ਮੋੜਤਾ, ਪਤਾ ਨਹੀਂ ਕੀ ਚੱਕਰ ਹੈ, ਸਾਰੀਆਂ ਗੱਡੀਆਂ ਇੱਧਰ ਹੀ ਨੂੰ ਆ ਰਹੀਆਂ। ਤੇ ਚਲੋ ਗੱਡੀਆਂ ਦੇ ਪਿੱਛੇ ਪਿੱਛੇ ਹੀ ਚੱਲਦੇ ਆ ਆਪਾਂ ਵੀ, ਆਪਾਂ ਨੂੰ ਕਿਹੜਾ ਰਸਤਾ ਪਤਾ। ਗੱਡੀ ਉਹ ਬਾਈ ਸਾਰੀ ਇੱਧਰ ਹੀ ਨੂੰ ਆ ਰਹੀਆਂ, ਅੱਗਿਓਂ ਵੀ ਤੇ ਸਮਝ ਇੱਧਰੋਂ ਵੀ। ਇੱਧਰ ਮੈਨੂੰ ਲੱਗਦਾ ਆਹ ਪੁਰਾਣਾ ਉਹ ਹੋਣਾ ਬਾਈਪਾਸ।
ਹਾਂ ਦੇਖੋ, ਸਾਰੀ ਗੱਡੀ ਇੱਧਰ ਹੀ ਨੂੰ ਆ ਰਹੀ ਹੈ। ਲਓ ਭਾਈ, ਇੱਥੋਂ ਦੋ ਕਿਲੋਮੀਟਰ ਬਾਅਦ ਉਹੀ ਰੋਡ ਆ ਜਾਣਾ ਤੇ ਯੂ ਟਰਨ ਮਾਰ ਕੇ ਆਪਾਂ ਨੇ ਫੇਰ ਦੁਬਾਰਾ ਉਸੇ ਪਾਸੇ ਹੋ ਜਾਣਾ। ਤੇ ਉੱਥੇ ਮੈਨੂੰ ਲੱਗਦਾ ਕੰਮ ਕੁੰਮ ਚੱਲ ਰਿਹਾ ਹੋਣਾ ਕੋਈ, ਤਾਂ ਹੀ ਇੱਧਰ ਨੂੰ ਗੱਡੀਆਂ ਗੱਡੀਆਂ ਸਾਰੀਆਂ। ਨਹੀਂ ਵੀ ਹੋਰ ਸੱਜਣੋ, ਬਾਹਰ ਆ ਗਏ ਤੇ ਆ ਤਾਂ ਉਸੇ ਰੋਡ ਤੇ ਗਏ, ਪਰ ਜਿੰਨੇ ਵੀ ਕੱਟ ਆ ਸਭ ਬੰਦ ਕਰੇ ਵੇ ਆ, ਕੋਈ ਕੱਟ ਨਹੀਂ ਚਾਲੂ, ਸਭ ਇਦਾਂ ਹੀ ਛੱਡੇ ਵੇ ਆ। ਆ ਮਤਲਬ ਲਿਖ ਕੇ ਲਾਇਆ ਵਾ ਓਵਰਟੇਕ ਨਾ ਕਰੇ। ਹੁਣ ਜਿਹੜਾ ਚੱਲੇ ਹੌਲੀ ਰਿਹਾ ਉੱਥੇ ਤਾਂ ਕਰਨਾ ਪੈਣਾ ਨਾ। ਪਿੱਛੇ ਗੱਡੀ ਆ ਰਹੀ ਦੀ, ਉਹ ਜਮਾਂ ਹੀ ਵੀਹ ਤੀਹ ਵੀਹ ਤੀਹ ਦੀ ਸਪੀਡ ਤੇ ਚੱਲ ਰਿਹਾ ਦਾ ਵਿਚਾਰਾ। ਉਹ ਭੋਲਿਓ ਲੋਕੋ, ਪਜਾਮਾ ਪਜਾਮਾ ਫਟ ਗਿਆ। ਓਹੋ ਬਾਈ, ਕੋਈ ਪ੍ਰੋਗਰਾਮ ਹੈ ਤਾਂ ਹੀ ਇੱਧਰ ਵਾਲਾ ਬੰਦ ਕਰਿਆ ਵਾ। ਆਹ ਜਿਹੜੀਆਂ ਲਾਈਟਾਂ ਲਾਈ ਵੀਆਂ ਨਾ, ਦਿਆ ਕੁਛ ਤੋਂ ਗੜਬੜ ਹੈ। ਔਰ ਆਰਟੀਓ ਵੀ ਖੜਿਆ ਹੁੰਦਾ, ਇੱਕਣੇ ਹੀ ਦਿਖਾ ਦੇਵਾਂਗੇ ਦੂਰ ਤੇ। ਅਰ ਪਤਾ ਨਹੀਂ ਸਾਲਾ ਕਿਆ ਚੱਕਰ ਹੈ ਕਿਆ ਨਹੀਂ, ਨਾ ਤਾਂ ਇੱਧਰ ਹੀ ਦਿਖਦਾ ਕੁਛ ਨਾ ਇੱਧਰ ਹੀ। ਹੁਣ ਉਹ ਪਰਲਾ ਰੋਡ ਬੰਦ ਕਰਿਆ ਵਾ, ਉਹ ਦੇਖੋ ਟਿਊਬਾਂ ਹੀ ਟਿਊਬਾਂ ਲਾਈ ਵੀਆਂ। ਅਜਾ ਦੱਸੋ ਤੁਸੀਂ ਖਾੜਾ ਖੂੜਾ ਤਾਂ ਨਹੀਂ ਲਵਾਉਣਾ ਕੋਈ? ਸਰਤਿੰਦਰ ਸਰਤਾਜ ਬਣ ਗਿਆ ਮੈਂ। ਕਿ ਆਮਦ ਹੋਈ ਹੈ, ਆਮਦ ਆਮਦ ਹੁੰਦੀ ਹੈ ਆਮਦ ਬਾਬਿਓ। ਤੇ ਹੁਣ ਰਾਏਪੁਰ ਪਾਰ ਕਰਕੇ ਆਪਾਂ ਕਿਤੇ ਲਾਵਾਂਗੇ ਹੋਟਲ ਤੇ। ਦੁਰਗ ਰਹਿ ਗਿਆ ਤੇਰਾਂ ਕਿਲੋਮੀਟਰ।
ਮੋਟਰਸਾਈਕਲ ਆ ਤਾਂ ਜਾਈ ਯਾਰ ਸਾਲੇ ਗੁਲਗਲੇ ਜਿਓ, ਐ ਵੀ ਸਾਰੇ ਗੁਲਗਲੇ ਵਰਗੇ ਆ ਤੁਸੀਂ। ਘੜੀ ਦੀ ਟਾਈਮ ਦੇਖੋ, ਸੱਤ ਵੱਜ ਗਏ ਤੇ ਉਦਾਂ ਵੀ ਸੱਤ ਵੱਜ ਗਏ, ਯਾਨੀ ਮਤਲਬ ਘੜੀ ਠੀਕ ਆ। ਉਹ ਉਹ ਵੀ ਸੱਤ ਵਜਾ ਰਹੀ ਹੈ। ਮੈਂ ਤਾਂ ਸੋਚਿਆ ਕਿਤੇ ਖਰਾਬ ਹੋਣੀ। ਤੇ ਪਹੁੰਚ ਗਏ ਆਪਾਂ, ਬਸ ਠੰਡੇ ਠੰਡੇ ਕਰ ਲਈਏ ਰੈਪਰ ਪਾਰ ਹੁਣ। ਹੁਣ ਫੇਰ ਤਾਂ ਜਾਮ ਟ੍ਰੈਫਿਕ ਹੋ ਜਾਂਦੀ ਆ, ਉਹ ਬੱਤੀਆਂ ਵੀ ਫਿਰ ਸਾਰੀਆਂ ਚੱਲ ਜਾਂਦੀਆਂ, ਬੱਤੀਆਂ ਅੱਵਲੋਂ ਤਾਂ ਚੱਲ ਪਈਆਂ ਹੋਣੀਆਂ। ਹੁਣ ਦੇਖੋ ਬਈ, ਆਹ ਸਾਰੇ ਸੋਲਰ ਪਲੇਟਾਂ ਲੱਗੀ ਵੀਆਂ ਇੱਧਰ, ਆ ਦੇਖਦੇ ਆ ਸਭ ਸੋਲਰ ਸੋਲਰ ਸਿਸਟਮ ਲੱਗਿਆ ਵਾ ਬੜਾ ਤਗੜਾ। ਉਹ ਇੱਕ ਬੰਦੇ ਨੇ ਲਵਾਇਆ ਵਾ ਤਾਂ ਸੋਲਰ ਸਿਸਟਮ ਗੱਡੀ ਤੇ। ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਬਈ ਕਿਵੇਂ ਆ ਹਨਾ ਵੀ ਆਹ ਸਿਸਟਮ? ਉਹ ਅੱਗੇ ਤੇ ਕਹਿੰਦਾ ਕਹਿੰਦਾ ਬਾਈ ਇਹਨਾਂ ਦਾ ਬੰਦੇ ਮਾਰਤੇ ਤੇ ਉਹ ਜ਼ਿਆਦਾ ਹੁਣ ਉਹਦੇ ਲਾਣੇ 'ਚ ਗਲਤੀ ਹੋਣੀ ਹੈਂ ਬਈ। ਉਹ ਜਿਹੜੀਆਂ ਪਲੇਟਾਂ ਲਾਈਆਂ ਉਹ ਨਟਾਂ 'ਚ ਉਹ ਕਰਤੀਆਂ ਨੇ, ਨਟ ਨਾ ਉਹਦੇ ਟੱਚ ਹੋ ਗਏ ਬਾਡੀ ਨਾਲ। ਉਹ ਜਿਹੜਾ ਗੈਪ ਰੱਖਣਾ ਪੈਂਦਾ, ਜਿਹੜੀ ਪਲੇਟ ਹੁੰਦੀ ਹੈ ਨਾ ਜਿੱਥੇ ਕਸੀ ਜਾਂਦੀ ਹੈ ਪਲੇਟ, ਉਹ ਜੀ ਰਬੜ ਦੀਆਂ ਬਾਸ਼ਲਾਂ ਉਹ ਕਰਨੀਆਂ ਪੈਂਦੀਆਂ ਹੈਂ। ਤੇ ਉਹ ਕਹਿੰਦਾ ਬਾਈ ਇੱਕ ਤਾਂ ਇਹਦੇ ਉੱਪਰ ਹੱਥ ਨਹੀਂ ਲਾਣਾ ਹੁੰਦਾ ਪਲੇਟ ਦੇ ਉੱਪਰ, ਤੇ ਦੂਜੀ ਗੱਲ ਉਹ ਨਹੀਂ ਕਰਨਾ ਹੁੰਦਾ ਹੈਗਾ ਜਦ ਮਤਲਬ ਸਾਫ਼ ਨਹੀਂ ਕਹਿੰਦਾ ਕਰਨੇ ਵੀ ਬੁਰਸ਼ ਨਾਲ ਪਲਾਸਟਿਕ ਦੇ ਉਹਦੇ ਨਾਲ ਸਾਫ਼ ਕਰਨੀ ਪੈਂਦੀ ਹੈ। ਉਹ ਕਿਸੇ ਨੇ ਹੱਥ ਹੁੱਥ ਲਾਦਾ ਹੋਣਾ, ਕਰੰਟ ਹੁਣ ਉਹਨਾਂ ਬਿਜਲੀ ਬਣਾਉਂਦੇ ਆ, ਉਹ ਕਰੰਟ ਮਾਰਤਾ ਆ। ਕਹਿੰਦਾ ਕਹਿੰਦਾ ਉਹ ਹੋ ਗਿਆ, ਕਹਿੰਦਾ ਇਹਦਾ ਕੁਝ ਨਹੀਂ ਹੈਗਾ। ਪਰ ਦੇਖਿਆ ਜਾਏ ਤਾਂ ਹੈ ਫਾਇਦੇ ਵਾਲੀ ਚੀਜ਼ ਆ ਉਹ, ਗੱਡੀ ਨੂੰ ਲੱਗਿਆ ਹੋਇਆ ਹੋਵੇ। ਕਿੰਨੇ ਚਾਰ ਪੰਜ ਹਜ਼ਾਰ ਦਾ ਜੁਗਾੜ ਹੋਣਾ ਉਹ ਸਾਰਾ।
ਧੱਕਾ ਸਟਾਰਟ ਨਹੀਂ ਹੁੰਦੀ ਗੱਡੀ। ਲੈ ਮਿੱਤਰੋ, ਹੁਣ ਆਇਆ ਰੈਪਰ। ਪਹਿਲਾਂ ਮੈਨੂੰ ਲੱਗਿਆ, ਮੈਂ ਕਿਹਾ ਕਿਤੇ ਰੈਪਰ ਪਹੁੰਚ ਗਏ, ਉਹ ਪਿੱਛੇ ਹੋਰ ਦੂਆ ਦੂਈ ਸਿਟੀ ਦਾ। ਹਲੇ ਤਾਂ ਭੀੜ ਘੱਟੇ ਐ। ਬਸ ਜਿਉਂ ਜਿਉਂ ਲੋਕਾਂ ਦੇ ਦਫ਼ਤਰ ਦਾ ਟਾਈਮ ਵਧਣਾ, ਭੀੜ ਵਧਣੀ ਹੋਆ। ਫਿਰ ਕਰ ਲਈਏ ਖਿੱਚ ਜੀ ਕੇ ਪਾਰ। ਤੇਲ ਵੀ ਪਾਉਣਾ ਆਪਾਂ ਨੇ, ਪਾਰ ਕਰਕੇ ਦੇਖਦੇ ਆਂ। ਲਓ ਭਾਈ ਮਿੱਤਰੋ, ਕਰ ਲਿਆ ਈ ਪਾਰ, ਪਾਰ ਕਰ ਲਈ ਪਾਰ ਰਾਈਪਰ। ਕੋਈ ਵੀ ਬੱਤੀ ਹਲੇ ਚਾਲੂ ਨਹੀਂ ਹੋਈ ਦੀ। ਆ ਏਅਰਪੋਰਟ ਵਾਲੀ ਬੱਤੀ ਦੀ ਇਹ ਵੀ ਬੰਦ ਪਈ ਦੀ, ਇਹਦਾ ਪਿੱਛੇ ਵਾਲੀ ਵੀ ਬੰਦ ਆ ਗਈ। ਜਾਣ ਦੇ ਖਿੱਚ ਕੇ। ਵਾਹ, ਹੁਣ ਕੋਈ ਚੱਕਰ ਨਹੀਂ ਆਪਾਂ ਨੂੰ, ਹੁਣ ਟੈਨਸ਼ਨ ਫ੍ਰੀ ਹੋ ਗਏ। ਲਾਮ ਲੇਟ ਹੋ ਜਾਂਗੇ, ਸੌ ਜਾਂਗੇ, ਕਿਉਂਕਿ ਮੇਨ ਹੋਊਗਾ ਤਾਂ ਇਹਦਾ ਜਾਂ ਟ੍ਰੈਫਿਕ ਦਾ। ਇਹ ਟ੍ਰੈਫਿਕ ਹੋ ਜਾਂਦੀ ਹੈ ਫਿਰ ਕਾਰਾਂ ਵਾਲੇ ਕੋਈ ਇੱਧਰ ਹੀ ਦੇ ਆਉਂਦਾ, ਕੋਈ ਇੱਧਰ ਦੇ ਆਉਂਦਾ। ਬਸ ਚੱਲ ਭਾਈ, अब कोई चक्कर नहीं है, हम हम बाहर आ गए हैं।
ਲਓ ਵੀ ਮਿੱਤਰੋ, ਟਾਈਮ ਹੋ ਗਿਆ ਅੱਠ ਵੱਜ ਕੇ ਪੰਜਾਹ ਮਿੰਟ ਤੇ ਹੁਣ ਹੋਟਲ ਤੇ ਲਾਨੇ ਆਪਾਂ ਦੇਖ ਕੇ ਕੋਈ ਵਧੀਆ ਜਿਹਾ ਹੋਟਲ ਤੇ ਆਰਾਮ ਫਰਮਾਵਾਂਗੇ ਆਰਾਮ। ਤੁਹਾਨੂੰ ਮਿਲਦੇ ਆ ਆਪਾਂ ਹੋਟਲ ਤੇ ਚੱਲ ਕੇ, ਉੱਥੇ ਬਾਏ ਬਾਏ ਕਰਾਂਗੇ, ਗੁੱਡ ਨਾਈਟ ਕਰਾਂਗੇ। ਲਓ ਵੀ ਮਿੱਤਰੋ, ਟਾਈਮ ਹੋ ਗਿਆ ਦਸ ਵੱਜਣੇ ਵਾਲੇ ਆ ਤੇ ਹੋਟਲ ਤੇ ਪਹੁੰਚ ਗਏ ਆਪਾਂ। ਔਰ ਖਾਂਦੇ ਆ ਰੋਟੀਆਂ, ਰੋਟੀਆਂ ਖਾ ਕੇ ਸੌਂ ਜਾਂਗੇ। ਤੇ ਗੱਡੀ ਲਾਤੀ ਆਪਾਂ ਨੇ ਉਹ ਸਾਹਮਣੇ ਉੱਥੇ, ਤੇ ਪਿੱਛੇ ਖੜਿਆ ਸੀਗਾ ਰਾਜਸਥਾਨੀ ਦੇ, ਉੱਥੇ ਨਾ ਤਾਂ ਰੇਂਜ ਤੀ ਨਾ ਰੋਟੀ ਉਹਦੀ, ਦੋਵੇਂ ਚੀਜ਼ਾਂ ਨਹੀਂ ਦੀਆਂ ਉੱਥੇ। ਮੈਂ ਕਿਹਾ ਚੱਲ ਫਿਰ ਅੱਗੇ ਚੱਲਦੇ ਆ। ਉਹ ਕਹਿੰਦਾ ਵੀ ਹਲੇ ਟਾਈਮ ਲੱਗਣਾ ਮੈਨੂੰ। ਮੈਂ ਚੱਲ ਔਰ ਖਾ ਕੇ ਪੈ ਜਾਂਗੇ ਤੇ ਜਦ ਅੱਖ ਖੁੱਲੂਗੀ ਉੱਠ ਕੇ ਤੁਰ ਪਾਂਗੇ ਆਪਾਂ। ਲਓ ਵੀ ਮਿੱਤਰੋ, ਗੱਡੀ ਲਾ ਲਈ ਆਪਾਂ ਨਿੰਮ ਦੀ ਛਾਵੇਂ ਤੇ ਹੁਣ ਸੌਂਨੇ ਆ, ਐਦਾਂ ਕਰਕੇ ਜਾਵਾਂਗੇ। ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ ਨਾ ਗੁੱਡ ਈਵਨਿੰਗ। ਤੇ ਉੱਠ ਖੜੇ ਸੀਗੇ ਆਪਾਂ ਤੇ ਹੁਣ ਇੱਧਰਲੇ ਇਲਾਕਿਆਂ ਦੀ ਖੂਬਸੂਰਤੀ ਦੇਖੋ ਤੁਸੀਂ, ਐ ਨਜ਼ਾਰਾ, ਸ਼ਾਂਤੀ ਕਿੰਨੀ ਯਾਰ। ਉਹ ਦੇਖੋ ਮੋਟਰ ਚੱਲਦੀ ਪਈ।
ਪਾਣੀ ਭਾਵੇਂ ਵਿਚਾਰੀ ਥੋੜਾ ਜਿਹਾ ਹੀ ਕੱਢ ਰਹੀ ਹੈ, ਪਰ ਹੈ ਤਾਂ ਮੋਟਰ। ਤੇ ਹੁਣ ਹੋਟਲ ਦੇ ਖੜੇ ਆ, ਚੱਲਦੇ ਆ ਹੁਣ ਚਾਹ ਚੂਹ ਪੀ ਕੇ ਹਨਾ, ਤੇ ਫਿਰ ਮਿਲਦੇ ਆ ਅੱਗੇ ਚੱਲ ਕੇ। ਹਾਂਜੀ ਮਿੱਤਰੋ, ਚੱਲ ਪਏ ਸੀਗੇ ਆਪਾਂ ਤੇ ਬਾਈ ਉਹ ਉੱਥੇ ਨਾ ਜਿੱਥੇ ਆਪਾਂ ਹੋਟਲ ਦੇ ਖੜੇ ਸੀਗੇ, ਉੱਥੇ ਪਿਕਅਪ ਵਾਲੇ ਖੜੇ ਸੀਗੇ ਉੱਥੇ। ਚਲੋ ਮੈਂ ਵੀਡੀਓ ਤਾਂ ਬਣਾਈ ਨਹੀਂ, ਮੈਂ ਕਿਹਾ ਯਾਰ ਕਾਹਨੂੰ ਹਨਾ ਵੀ ਚੱਲ ਜੋ ਖਾ ਰਿਹਾ ਉਹਨੂੰ ਖਾਣ ਦੋ, ਕਿਆ ਫਾਇਦਾ। ਉਹ ਕਿਆ ਕਰਦੇ, ਉਹ ਮੰਨ ਲਾ ਨਾਗਪੁਰ ਤੋਂ ਜੱਸੀਪੁਰ ਤੱਕ ਜਾ ਰਹੇ ਆ ਗੱਡੀਆਂ ਛੱਡਣਾ ਹਨਾ, ਉਹ ਉਹਨਾਂ 'ਚ ਲੋਡ ਕਰ ਲੈ ਜਾਂਦੇ ਮਾਲ ਹੈਂ। ਉਹ ਕਹਿੰਦਾ ਤੇਲ ਕੰਪਨੀ ਦਾ, ਟੋਲ ਟੈਕਸ ਕੰਪਨੀ ਦੇ ਹੈਂ। ਮੈਂ ਕਿਹਾ ਵੀ ਕਿੰਨਾ ਉਹ ਆ ਕਿਰਾਇਆ। ਹੁਣ ਉਹਨੇ ਪਤਾ ਨਹੀਂ ਨਾਗਪੁਰ ਦਾ, ਨਾਗਪੁਰ ਤੋਂ ਉੱਥੇ ਦਾ ਜੱਸੀਪੁਰ ਦਾ ਦੱਸਿਆ ਕਿ ਨਾਗਪੁਰ ਤੋਂ ਭੁਵਨੇਸ਼ਵਰ ਦਾ ਦੱਸਿਆ। ਐਂ ਕਹਿੰਦਾ ਤਾ ਵੀ ਅੱਠ ਸੌ ਕਿਲੋਮੀਟਰ ਦਾ ਪੱਚੀ ਹਜ਼ਾਰ ਰੁਪਈਆ ਕਿਰਾਇਆ, ਠੀਕ ਆ। ਉਹਦੇ ਚੋਂ ਸਮਝ ਪੁਲਿਸ ਖਰਚਾ ਵੀ ਆਉਂਦਾ ਹੋਣਾ ਇਹਨਾਂ ਨੂੰ, ਆਰ ਟੀ ਓ ਵੀ ਮਿਲਦਾ ਹੋਣਾ ਕਿਉਂਕਿ ਨਵੀਂ ਗੱਡੀ ਆ। ਉਹ ਕਹਿੰਦਾ ਬਈ ਸਾਡੀ ਸਾਰਿਆਂ ਨਾਲ ਮਤਲਬ ਸੈਟਿੰਗ ਆ ਵੀ ਅਸੀਂ ਇੱਕਣੇ ਹੀ ਪੈਸੇ ਦਿੰਦੇ ਜਾਂਦੇ ਆ। ਕਹਿੰਦਾ ਦਸ ਪੰਦਰਾਂ ਹਜ਼ਾਰ ਦਾ ਸਾਡਾ ਕਹਿੰਦਾ ਖਰਚਾ ਆ ਜਾਂਦਾ। ਕਹਿੰਦਾ ਕੰਪਨੀ ਵਾਲਿਆਂ ਨੂੰ ਵੀ ਪਤਾ ਔਰ ਕਹਿੰਦਾ ਪੁਲਿਸ ਵਾਲਿਆਂ ਨੂੰ ਵੀ ਪਤਾ। ਯਾਨੀ ਕਹਿਣ ਦਾ ਮਤਲਬ ਵੀ ਹੁਣ ਬੰਦਾ ਸੋਚਦਾ ਵੀ ਇਹਦਾ ਵੀ ਮੈਂ ਗੱਡੀ ਪਹਿਲੀ ਵਾਰ ਲੋਡ ਕਰਨ ਲੱਗਿਆ, ਪਹਿਲੀ ਵਾਰ ਥੋੜੀ ਲੋਡ ਹੋਣ ਲੱਗੀ ਆ ਉਹ ਤੁਹਾਡੀ, ਪਤਾ ਨਹੀਂ ਪਿੱਛੇ ਤੇ ਕਿੰਨਾ ਕੁ ਲੋਡ ਲੈ ਕੇ ਆ ਰਿਹਾ ਉਹ, ਉਹਦਾ ਨਹੀਂ ਪਤਾ ਕੁਝ ਵੀ। ਤੇ ਚਲੋ ਦਿਖਾਊਂਗਾ ਤੁਹਾਨੂੰ ਰਾਸਤੇ 'ਚ।
ਕਹਿ ਨਾ ਜਾਈ ਤੇਰੀ ਤਿਲ ਵਡਿਆਈ, ਸਭ ਸਤ ਸਭ ਤਪ ਸਭ ਚੰਗਿਆਈਆ, ਸਿੱਧਾਂ ਪੁਰਖਾਂ ਕੀਆ ਵਡਿਆਈਆ, ਤੁਧ ਬਿਨ ਸਿੱਧੀ ਕਿਨੇ ਨਹੀਂ ਪਾਈਆ।
ਲਓ ਵੀ ਮਿੱਤਰੋ, ਲੱਗੇ ਬਾਰਡਰ ਵਾਲੀ ਲਾਈਨ ਤੇ, ਤੇ ਹੁਣ ਬਾਅਦ ਇੱਥੇ ਮੋਹਰ ਲਵਾ ਕੇ ਛੁੱਟੀ।
ਲਓ ਵੀ ਮਿੱਤਰੋ, ਇੱਧਰ ਤਾਂ ਸੌ 'ਚ ਚੱਲ ਗਿਆ ਕੰਮ। ਇਹ ਮੈਂ ਮੋੜ ਕੇ ਦੇਤੀ ਸੀਗੀ ਇਹਨੂੰ, ਮੈਂ ਕਿਹਾ ਲੈ ਇਹ ਅਪ੍ਰੈਲ ਵਾਲੀ ਦਿਖਦੀ ਤੀ, ਉਹਨੇ ਆ ਲਾਤੀ ਮੋਹਰ। ਇਹ ਆਹਾ, ਚਲੋ ਹੁਣ ਦੇਖਦੇ ਆ, ਕੱਢਦੇ ਆ ਇੱਥੇ, ਹੁਣ ਕੋਈ ਟੈਨਸ਼ਨ ਨਹੀਂ।
ਮੈਂ ਜੱਟ ਐ ਲਵੇਲਾ ਤੇ ਰੌਣਕੀ ਸ਼ੁਦੈਣੇ।
ਲਓ ਵੀ ਮਿੱਤਰੋ, ਸੰਬਲਪੁਰ ਪਾਰ ਕਰ ਲਿਆ ਤੇ ਆਪਾਂ ਨੇ ਯੂਰੀਆ ਵੀ ਪਵਾ ਲਿਆ, ਤੇ ਕਿਉਂਕਿ ਗੱਡੀਆਂ ਖੜੀਆਂ ਸੀਗੀਆਂ ਜ਼ਿਆਦਾ ਉੱਥੇ, ਇਸ ਕਰਕੇ ਵਲੌਗ ਵਲੂਗ ਬਣਾਉਣੇ ਦਾ ਉਹ ਨਹੀਂ ਹੋਇਆ। ਫਟਾਫਟ ਟੈਂਕੀ ਖੋਲੀ ਤੇ ਆਪਣਾ ਕੱਤਾ ਯੂਰੀਆ ਪਵਾਇਆ ਤੇ ਚੱਲ ਪਏ ਅੱਗੇ। ਚੱਲ ਕੇ ਚਾਹ ਪੀਨੇ ਆ ਹੁਣ ਕਦੇ ਪਹਾੜੀ ਤੋਂ ਪਹਿਲਾਂ, ਪਰ ਪਹਾੜੀ ਹੁਣ ਸ਼ੁਰੂ ਹੋ ਜਾਣੀ ਸੱਚ। ਲਓ ਮਿੱਤਰੋ, ਸਿੰਗਲ ਰੋਡ ਸ਼ੁਰੂ ਹੋ ਗਿਆ ਹੁਣ ਹਨਾ, ਤੇ ਬਸ ਮਹਾਰਾਜ ਕਰਕੇ ਜਾਮ ਜੂਮ ਨਾ ਹੋਵੇ ਬਈ। ਇਹਦੇ ਉੱਪਰ ਤਾਂ ਘੱਟੇ ਚਾਂਸ ਆ ਜਾਮ ਦੇ, ਉਹ ਅੱਗੇ ਹੀ ਹੁੰਦੇ ਆ ਬਸੋਈ ਘਾਟ, ਇਹਦੇ ਪਰ ਕੋਈ ਚੱਕਰ ਨਹੀਂ ਹੈਗਾ। ਤੇ ਗੁਰਿੰਦਰ ਬਾਈ ਵਾਲੀ ਗੱਡੀ ਨੂੰ ਵੀ ਮਨਾ ਕਰਤਾ, ਉਹ ਕਹਿੰਦਾ ਵੀ ਕੱਲ ਨੂੰ ਲੈ ਕੇ ਆਈ ਗੱਡੀ, ਵੀ ਅੱਜ ਖਾਲੀ ਨਹੀਂ ਹੋਣੀ। ਨਹੀਂ ਮਤਲਬ ਅੱਜ ਚਲੇ ਜਾਣਾ ਤਾਂ ਬਾਈ ਨੇ, ਤੇ ਮਤਲਬ ਸਵੇਰੇ ਖਾਲੀ ਹੋ ਜਾਣੀ ਦੀ। ਹੁਣ ਕੱਲ ਸ਼ਾਮ ਨੂੰ ਜਾਊਗਾ ਤਾਂ ਪਰਸੋਂ ਨੂੰ ਖਾਲੀ ਹੋਊਗੀ। ਬਾਕੀ ਦੇਖੋ ਕਿਆ ਬਣਦਾ। ਲਓ ਮਿੱਤਰੋ, ਲੱਗ ਗਿਆ ਜੰਗਲ 'ਚ ਜਾਮ। ਜੰਗਲ ਮੇ ਮੰਗਲ ਹੋ ਗਿਆ ਹੈ। ਮਨ ਲੱਗਦਾ ਇਹਦਾ ਜਾਮ ਲਵਾਇਆ ਵਾ, ਆਹ ਜਿਹੜਾ ਖੜਿਆ ਟੇਢਾ ਜਿਹਾ ਚੌੜੇ ਮਾਲ ਵਾਲਾ। ਹਾਲ ਤਾਂ ਇੱਕ ਪਿੱਛੇ ਆ ਰਿਹਾ ਸੀਗਾ, ਉਹ ਜਮਾਂ ਹੀ ਇਹ ਤੋਂ ਵੀ ਚੌੜਾ ਸੀਗਾ ਉਹ। ਕਈ ਘੋੜੇ ਐ ਇਹ ਲਾਈਨ 'ਚ ਖੜੇ ਐ, ਚਾਰ ਪੰਜ ਐ ਇਕੱਠੇ ਹੀ। ਇਹ ਆ ਤਾਂ ਅੱਗੇ ਕੋਈ ਕਲੀਅਰ ਨਹੀਂ ਹੋਣਾ ਇਹਨਾਂ ਦਾ ਰਸਤਾ ਰੂਸਤਾ, ਤਾਂ ਕਰਕੇ ਖੜੇ ਆ। ਦਿਆ ਕੁਛ ਤਾਂ ਗੜਬੜ ਹੈ।
ਆਹ ਦੇਖੋ ਐਡਾ ਚੌੜਾ ਹੈ ਕਿਆ ਇਹ ਸਾਲਾ ਪੁਲ ਜੇ ਦਾ ਜੁਗਾੜ ਲੱਗਦਾ ਮੈਨੂੰ ਕੋਈ। ਹਾਰਨ ਵੱਜ ਗਿਆ ਤਾਂ। ਆਹ ਦੇਖੋ ਬਈ, ਆਹ ਗੱਡੀਆਂ ਰੁਕਵਾਈ ਵੀ ਆ ਨਾ, ਆ ਉਹਨਾਂ ਦੇ ਬੰਦੇ ਖੜੇ ਆ ਉਰੇ ਕਾਰ ਉਹ ਲੈ ਕੇ, ਕਾਰ ਲੈ ਕੇ, ਤੇ ਔਰ ਹਾਈਵੇ ਵਾਲੇ ਆ ਹੈਂ, ਉਹਨਾਂ ਨੇ ਸਾਰੀਆਂ ਇੱਧਰ ਰੁਕਵਾਈ ਵੀ ਆ ਗੱਡੀਆਂ। ਤਾਂ ਇੱਧਰੋਂ ਕਿਉਂਕਿ ਉਧਰੋਂ ਗੱਡੀਆਂ, ਇੱਧਰੋਂ ਗੱਡੀ ਜਾਂਦੀ ਹੈ, ਥੱਲੇ ਉਤਰਦੀ ਹੈ ਗੱਡੀ, ਇਹ ਤਾਂ ਕਰਕੇ ਉਰੇ ਸਾਈਡ 'ਚ ਲਵਾਤੀਆਂ ਵੀ ਹੁਣ ਉਧਰੋਂ ਗੱਡੀਆਂ ਆਣਗੀਆਂ ਉਹ ਚਾਰ, ਤਾਂ ਇੱਧਰੋਂ ਇਹਨਾਂ ਨੂੰ ਛੱਡਣਗੇ। ਆ ਸਾਰੀ ਰਾਤ ਦਾ ਹੋ ਗਿਆ ਇਹਨਾਂ ਦਾ ਤਾਂ ਵਿਚਾਰਿਆਂ ਦਾ ਜਾਮ। ਚਲੋ ਆਪਾਂ ਰੁਕਦੇ ਹਾਂ ਹੁਣ ਜਾ ਕੇ ਮਾਵੀ ਹੋਟਲ ਤੇ, ਚਾਹ ਚੂਹ ਪੀਂਦੇ ਆ ਜਾ ਕੇ ਉੱਥੇ। ਆਹ ਖੜੀਆਂ ਨਾ ਨਾਲ ਦੀਆਂ ਗੱਡੀਆਂ। ਇਹਦਾ ਉੱਥੇ ਵੀ ਜਾਮ ਲਵਾਉਣਗੇ, ਬਸ ਚੱਲੀਏ ਉੱਥੇ ਤੋਂ, ਪਰ ਇਹਨਾਂ ਨੇ ਹੌਲੀ ਹੌਲੀ ਆਉਣਾ। ਲਓ ਬਈ ਮਿੱਤਰੋ, ਪਹੁੰਚ ਗਏ ਮਾਵੀ ਹੋਟਲ ਤੇ, ਤੇ ਚਾਹ ਪੀ ਕੇ ਟਾਇਰਾਂ ਨੂੰ ਲਵਾ ਕੇ ਮਾੜੀ ਜਿਹੀ ਹਵਾ, ਫੇਰ ਚੱਲਦੇ ਆਂ। ਟਾਈਮ ਹੈਗਾ ਤਿੰਨ ਵੱਜਣ ਵਾਲੇ ਆ।
ਲੈ ਲਓ ਕਿੰਨੀ ਮਿਹਨਤ ਕਰੀ ਵੀ ਆ ਬੰਦਿਆਂ ਨੇ, ਹੈਂ, ਨੋਟ ਇਕੱਠੇ ਕਰਨੇ ਨੂੰ ਸਾਰੇ ਉਹਦੇ ਕੱਲੇ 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 ਕੱਲੇ। ਹਾਂ, ਆਹ ਦੋ ਹਜ਼ਾਰ ਸਾਰੇ ਡਾਲਰ ਡੁੱਲਰ ਸਭ ਵਿੱਚ। ਹਾਂ, ਆ ਲਓ ਬਈ, ਨੇਪਾਲ ਦੇ, ਇਹ ਤਾਂ ਮੇਰੇ ਕੋਲ ਵੀ ਹੈਗੇ, ਇਹ ਵੀ ਹੈਗਾ, ਇਹ ਵੀ ਹੈਗਾ। ਬਸ ਇਹ ਨਹੀਂ ਹੈਗੇ ਆਪਣੇ ਕੋਲ, ਇਹ ਵਾਲਾ ਨਹੀਂ ਹੈਗਾ ਇੱਕ, ਤੇ ਆਹ ਨਹੀਂ ਹੈਗੇ, ਬਾਕੀ ਹੈਗੇ ਸਾਰੇ। ਇਹ ਵੀ ਨਹੀਂ ਹੈਗਾ ਨੀਦਰਲੈਂਡ। ਇੱਧਰ ਕਿਹੜੇ ਕਿਹੜੇ ਬਿਨਾਂ ਕੰਧੀ ਵਾਲੇ ਵੀ ਪਏ। ਚਲੋ ਚੱਲਦੇ ਆ ਹੁਣ। ਚਾਹ ਪੀ ਲਈ, ਖੀਰ ਖਾ ਲਈ, ਭੁੱਖ ਜੀ ਲੱਗੀ ਵੀ ਦੀ।
ਲਓ ਮਿੱਤਰੋ, ਪਾਲੜਾ ਪਾਰ ਕਰਕੇ ਜਿਹੜਾ ਟੋਲ ਆਉਂਦਾ, ਉਹ ਟੋਲ ਤੇ ਪਹੁੰਚ ਗਏ। ਅੱਜ ਬੜੀ ਮਾੜੀ ਹੋਈ ਦੱਸਾਂ ਬਈ, ਜਿਹੜੇ ਬੰਦੇ ਰੋਟੀ ਖਾ ਰਹੇ ਆ, ਰੋਟੀ ਖਾਂਦੇ ਹੋਏ ਵਲੌਗ ਦੇਖ ਰਹੇ ਆ, ਉਹ ਸਕਿੱਪ ਕਰ ਦਿਓ, ਇਹ ਵਾਲਾ ਪਾਰਟ ਬਾਅਦ ਚ ਦੇਖ ਲਿਓ, ਠੀਕ ਆ? ਕਦੇ ਫੇਰ ਕਹੋ ਵੀ ਭਾਈ ਅਸੀਂ ਰੋਟੀ ਖਾ ਰਹੇ ਤੇ ਇਹ ਇੰਨੀ ਉਹਦੀ ਵੀ ਗੱਲ ਨਹੀਂ ਹੈ ਕੋਈ, ਨਾਰਮਲ ਗੱਲ ਹੋਈ। ਅੱਜ ਸਵੇਰੇ ਉੱਠਿਆ ਮੈਂ ਤੇ ਉੱਥੇ ਨਾ ਉਹ ਨਹੀਂ ਦਾ ਲੈਟਰਿੰਗ ਬਾਥਰੂਮ ਬਣੇ ਵੀ ਨਹੀਂ ਤੇ ਚੱਲ ਬੋਤਲ ਭਰੀ, ਖੇਤਾਂ 'ਚ ਚਲੇ ਗਿਆ। ਖੇਤਾਂ 'ਚ ਚਲੇ ਗਿਆ ਭਾਈ, ਬੈਠਿਆ ਰਿਹਾ ਮੈਂ ਹਨਾ, ਆਹ ਕਾਰਵਾਈ ਪਾਉਣ ਲੱਗਿਆ ਬਾ ਅੱਧੀ ਕੁ ਕਾਰਵਾਈ ਪਈ ਤੀ ਹਲੇ, ਇੰਨੇ ਨੂੰ ਸਾਲਾ ਨਿਓਲ ਆ ਗਿਆ। ਨਿਓਲ ਭੈਣ ਚੋ ਮੇਰੇ ਕੰਨੀ ਨੂੰ ਭੱਜ ਲਿਆ। ਵਾਹ, ਕਿੱਥੇ ਕਾਰਵਾਈ ਪੈਣੀ ਦੀ, ਕਾਰਵਾਈ ਤੇ ਚੜ ਗਈ ਉੱਪਰ। ਉਹਦਾ ਚੱਕ ਕੇ ਮੈਂ ਤੇ ਡਲਾ ਜਾ ਮਾਰਿਆ ਸਾਲਾ, ਤਾਂ ਪਰ ਇਹਨੂੰ ਭੱਜਿਆ। ਮੈਂ ਕਿਹਾ ਸਾਲਾ ਇਹ ਕਰੂਗਾ ਕੰਮ ਆ। ਫਟਾਫਟ ਹੱਥ ਧੋਏ ਸਾਫ ਉੱਤੇ ਤੇ ਮੈਂ ਨਹੀਂ ਖੜਿਆ। ਜਾਨ ਕਿਹਨੂੰ ਨਹੀਂ ਪਿਆਰੀ ਹੁੰਦੀ। ਮੈਂ ਕਿਹਾ ਸਾਲਾ ਕਿਤੇ ਉਹੀ ਦੰਦੀ ਵੱਢ ਲਵੇ ਆ ਕੇ। ਐ ਜੀ ਇੱਕ ਕੰਮ ਹੋਏ, ਬਣਾ ਦਿਓ ਕਹਿੰਦੇ ਹੋਟਲ ਵਾਲਿਆਂ ਨੂੰ ਟਾਇਲਟ ਬਣਾ ਦਿਓ ਜਿਨ੍ਹਾਂ ਪਰ ਨਹੀਂ ਹੈ। ਹਾਂ, ਕਿਧਰ ਖੜੀ ਹੈ ਇਹ? ਰੱਖਿਆ ਫਿਰ ਸਾਰੀ ਚੀਜ਼ਾਂ ਦਿਖਾਣੀਆਂ ਚਾਹੀਦੀਆਂ। ਬਾਹਰ ਭਾਈ ਹਰੇਕ ਤਰ੍ਹਾਂ ਦਾ ਬੰਦਾ ਮਿਲਦਾ, ਹਰੇਕ ਤਰ੍ਹਾਂ ਦਾ, ਹਰੇਕ ਤਰ੍ਹਾਂ ਦਾ।
ਇਹਦੇ 'ਚ ਕੋਈ ਗਲਤ ਨਹੀਂ ਹੈਗਾ, ਠੀਕ ਹੈ ਨਾ? ਗਿਆਨ ਨਾ ਦੇਣ ਲੱਗ ਜਿਓ। ਦਾ ਦਿਖਾਇਆ ਵੀ ਭਾਈ ਉਰੇ ਇਹ ਕੰਮ ਵੀ ਹੁੰਦਾ। ਇਹ ਪੈਸੇ ਪੂਸੇ ਵੀ ਖੋਹ ਲੈਂਦੇ ਆ ਬਾਈ, ਜ਼ਰੂਰੀ ਨਹੀਂ ਵੀ ਤੁਹਾਨੂੰ ਇਹ ਦੂਏ ਕੰਮ ਵਾਸਤੇ ਹੀ ਉਹ ਆ। ਹਾਂ, ਕੁਝ ਸੰਘਾ ਕੇ ਪੈਸੇ ਪੂਸੇ ਸਭ ਸਾਫ ਸਾਫ ਹੋ ਜਾਂਦਾ ਸਾਰਾ ਕੁਝ। ਇਹ ਬੰਦਾ ਬਾਅਦ ਚ ਪਛਤਾਏ ਤੇ ਕੁਝ ਨਹੀਂ ਬਣਦਾ। ਲਓ ਜੀ ਮਿੱਤਰੋ, ਕਿਉਂਝਰ ਪਹੁੰਚਣੇ ਵਾਲੇ ਆ ਤੇ ਇਹ ਵਲੌਗ ਦਾ ਕਰਦੇ ਆ ਆਪਾਂ ਐਂਡ। ਤੇ ਕਿਵੇਂ ਲੱਗਿਆ ਤੁਹਾਨੂੰ ਸਾਡਾ ਅੱਜ ਦਾ ਵਲੌਗ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਲੱਗਦੇ ਬੈਲ ਦੇ ਆਈਕਨ ਨੂੰ ਕਰ ਦਿਓ ਪ੍ਰੈਸ ਤਾਂ ਕਿ ਨੋਟੀਫਿਕੇਸ਼ਨ ਪਹੁੰਚ ਜੇ ਵੀਡੀਓ ਦੀ ਸਭ ਤੋਂ ਪਹਿਲਾਂ ਤੁਹਾਡੇ ਕੋਲ। ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਅਗਲੇ ਵਲੌਗ 'ਚ, ਜਦ ਤੱਕ ਰੱਬ ਰਾਖਾ।